ਪੰਜਾਬ ਦਾ ਪਹਿਲਾ ਅਜੀਹਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਸੜਕ ਉੱਤੇ ਅਵਾਰਾ ਪਸ਼ੂ ਕਾਰਨ ਹੋਈ ਮੌਤ ਉੱਤੇ ਸਰਕਾਰ ਵੱਲੋਂ ਪਰਿਪੀੜਿਤ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਗਿਆ ਹੈ ਦੱਸ ਦਈਏ ਕਿ ਪਿਛਲੇ ਸਾਲ 2 ਜੁਲਾਈ 2024 ਨੂੰ ਸੜਕ ਹਾਦਸੇ ਦੇ ਵਿੱਚ ਜਾਨ ਗੁਆ ਬੈਠੇ ਸੁਲਬ अरोड़ा ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਹੈ ਪਰਿਵਾਰ ਨੇ ਇਸ ਮੁਆਵਜ਼ੇ ਲਈ ਇੱਕ ਸਾਲ ਤੱਕ ਸੰਘਰਸ਼ ਕੀਤਾ ਅਤੇ ਅੱਜ ਡੀਸੀ ਦਫ਼ਤਰ ਪਹੁੰਚ ਕੇ ਡਿਪਟੀ ਕਮਿਸ਼ਨਰ ਮੈਡਮ ਦਾ ਧੰਨਵਾਦ ਕੀਤਾ ਗਿਆ ਮ੍ਰਿਤਕ ਸੁਲਬ ਅਰੋੜਾ ਦੀ ਪਤਨੀ ਮਨੀਸ਼ਾ ਦੇ ਮੁਤਾਬਕ ਹਾਦਸੇ ਤੋਂ ਤੁਰੰਤ ਬਾਅਦ ਉਹਨਾਂ ਨੇ ਮੁਆਵਜ਼ੇ ਲਈ ਫਾਈਲ ਲਗਾਈ ਸੀ ਪਰ ਸੁਣਵਾਈ ਨਹੀਂ ਸੀ ਹੋ ਰਹੀ ਉਹਨਾਂ ਨੇ 1 ਸਾਲ ਤੱਕ ਲਗਾਤਾਰ ਸੰਘਰਸ਼ ਕੀਤਾ ਅਤੇ ਅੱਜ ਉਹਨਾਂ ਦੇ ਖਾਤੇ ਵਿੱਚ ਮੁਆਵਜ਼ੇ ਦੀ ਰਕਮ ਆ ਗਈ ਹੈ। ਪਰਿਵਾਰ ਨੇ ਕਿਹਾ ਹੈ ਕਿ ਪੰਜਾਬ ਦਾ ਇਹ ਪਹਿਲਾ ਅਜਿਹਾ ਮਾਮਲਾ ਹੋਵੇਗਾ ਜਿਸ ਵਿੱਚ ਸੜਕ ਉੱਤੇ ਆਵਾਰਾ ਪਸ਼ੂ ਕਾਰਨ ਹੋਈ ਮੌਤ ਉੱਤੇ ਸਰਕਾਰ ਨੇ ਮੁਆਵਜ਼ਾ ਦਿੱਤਾ ਹੈ। ਉਹਨਾਂ ਨੇ ਹੋਰ ਪਰਿਵਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਹੱਕ ਲਈ ਜਾਗਰੂਕ ਹੋਣ ਤੇ ਜਾਗਰੂਕ ਹੋ ਕੇ ਲੜਾਈ ਲੜਨ। ਮੇਰਾ ਨਾਮ ਡਾਕਟਰ ਰਹਿਮਾਇਰਾ ਰਾਸ਼ਟ ਗੌਰਖਸ਼ਮਾ ਸੰਘ ਤੋਂ ਰਾਸ਼ਟਰੀ ਦક્ષ। ਅੱਜ ਅਸੀਂ डीसी मैम ਦੇ ਆਫਿਸ ਆਏ ਆਂ डीसी मैम ਦਾ ਥੈਂਕਸ ਕਰਨ ਵਾਸਤੇ ਕਿ 2024 ਦੇ ਵਿੱਚ 2 ਜੁਲਾਈ ਨੂੰ ਇੱਕ ਸੁਲੋ ਬਰੋੜਾ ਨਾਮ ਦੇ ਵਿਅਕਤੀ ਦੀ ਜਿਹੜੀ ਡੈਥ ਹੋਈ ਸੀ ਤੇ ਉਹਨਾਂ ਦੇ ਮਿਸਿਸ ਸਾਡੇ ਨਾਲ ਨੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ ਕਿ ਗਾਉਂ ਗਾਉਂ ਦੇ ਨਾਲ ਜਿਹੜਾ ਐਕਸੀਡੈਂਟ ਉਹ ਬਾਈਕ ਤੋਂ ਵਾਪਸ ਆ ਰਹੇ ਸੀਗੇ ਆਪਣੇ ਕੰਮ ਤੋਂ ਅਚਾਨਕ ਜਿਹੜੀ ਇਹ ਗਾਉਂ ਜਿਹੜੀ ਅੱਗੇ ਆ ਜਾਂਦੀ ਹੈ ਜਿਹਦੇ ਵਿੱਚ ਹੈਡ ਇੰਜਰੀ ਹੋਣ ਦੇ ਕਰਕੇ ਜਿਹੜੀ ਡੈਥ ਹੋਈ ਸੀ ਅਸੀਂ तकरीबन 1 ਸਾਲ ਪਹਿਲਾਂ ਕੋਖਰਤਾਲ ਤੇ ਬੈਠੇ ਸੀ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਜਿਹੜਾ ਗਵਰਨਮੈਂਟ ਦਵੇ ਕਿਉਂਕਿ ਸਰਕਾਰ ਦੀ ਅਣਗਹਿਲੀ ਦੇ ਕਰਕੇ ਜਿਹੜਾ ਕੰਮ ਹੋਇਆ ਤੇ ਡੀਸੀ मैम ਦੇ ਐਫਰਟਸ ਦੇ ਨਾਲ ਤੇ ਅਸੀਂ ਥੈਂਕਸ ਕਰਨ ਆਏ ਆ ਕਿ ਜਿਹੜਾ 5 ਲੱਖ ਰੁਪਇਆ ਜਿਹੜਾ ਵਾ ਮੈਮ ਦੇ ਅਕਾਊਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਇਆ ਵਾ ਤੇ ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਦੇ ਪ੍ਰਤੀ ਥੋੜੇ ਜਾਗਰੂਕ ਹੋਵੋ ਕਿ ਅਗਰ ਐਕਸੀਡੈਂਟ ਹੁੰਦਾ ਵਾ ਸਰ ਕਿਸੇ ਵੀ ਅਨਗੈਲੀ ਦੇ ਕਰਕੇ ਗਵਰਨਮੈਂਟ ਦੀ ਅਨਗੈਲੀ ਕਰਕੇ ਜਿਸ ਦਾ ਸੜਕਾਂ ਤੇ ਬਹੁਤ ਜ਼ਿਆਦਾ ਗੋਆ ਨੇ ਪੰਜਾਬ ਸਰਕਾਰ ਕਾਉਸਸ ਵੱਡੇ ਪੈਮਾਨੇ ਤੇ ਲੈ ਰਹੀ ਹੈ ਪੰਜਾਬ ਲੋਕਾਂ ਦੇ ਕੋਲੋਂ ਪੰਜਾਬ ਦੀ ਜਨਤਾ ਦੇ ਕੋਲੋਂ ਸੋ ਆਪਣੇ ਹਾਕਤ ਦੀ ਲੜਾਈ ਜਿਹੜੀ ਹੈ ਜਰੂਰ ਲੜਨੀ ਚਾਹੀਦੀ ਹੈ ਕਿਉਂਕਿ ਮੈਡਮ ਨੇ ਵੀ ਬਹੁਤ ਸਾਰੇ ਐਫਰਟਸ ਕੀਤੇ ਨੇ ਉਹਨਾਂ ਦੀ ਮਿਸਿਸ ਨੇ ਬਹੁਤ ਐਫਰਟਸ ਕੀਤੇ ਨੇ ਸਾਡੀ ਸੰਸਥਾ ਦੇ ਨਾਲ ਮਿਲ ਕੇ ਕਿ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਫੈਮਿਲੀ ਨੂੰ ਜਿਹੜਾ ਮਿਲੇ ਤਾਂ ਕਿ ਜੋ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਉਹਨਾਂ ਦਾ ਜਿਹੜਾ ਕੁਝ ਫਿਊਚਰ ਜਿਹੜਾ ਸਿਕਿਉਰ ਹੋ ਸਕੇ। ਇਹਦੇ ਢਾਟੇ ਐਫਰਟ ਦੇ ਨਾਲ ਹੀ ਇਹਨਾਂ ਨੂੰ ਮਿਲ ਗਿਆ ਕਿ ਇੱਥੇ ਤਾਂ ਕਈ ਐਕਸੀਡੈਂਟ ਹੋਏ ਪਰ ਕੋਈ ਵੀ ਅ ਬਿਲਕੁਲ ਸਰ ਮੈਮ ਨੇ ਆਲਰੇਡੀ ਜਿਹੜੀ ਫਾਈਲ ਇਹਨਾਂ ਦੀ ਫੈਮਿਲੀ ਨੇ ਲਗਾਈ ਸੀ ਦੱਤ ਤੋਂ ਬਾਅਦ ਲੇਕਿਨ ਕੋਈ ਨਚੋੜ ਨਹੀਂ ਸੀ ਮਿਲ ਰਿਹਾ ਜਿਸ ਤੋਂ ਬਾਅਦ ਇਹਨਾਂ ਨੇ ਅ ਕਿਸੇ ਦੇ ਥਰੂ ਸਾਨੂੰ ਸੰਪਰਕ ਕੀਤਾ ਉਸ ਤੋਂ ਬਾਅਦ ਅਸੀਂ ਭੁਖਰਤਾਲ ਤੇ ਬੈਠੇ ਫਿਰ ਕੰਟੀਨਿਊਸਲੀ ਤਕਰੀਬਨ 1 ਸਾਲ ਹੋ ਚੱਲਾ ਅਸੀਂ ਉਸ ਚੀਜ਼ ਨੂੰ ਟਾਰਗੇਟ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਕੋਲੋਂ ਅਸੀਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਲੈ ਕੇ ਦੇ ਸਕੀਏ ਤੇ ਅਸੀਂ ਥੈਂਕਸ ਕਰਨ ਆਏ ਆ ਡੀਸੀ मैम ਦਾ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਕਹਾਂਗਾ ਕਿ ਖੁਸ਼ ਨਸੀਬ ਨੇ ਕਿ ਉਹਨਾਂ ਨੂੰ ਇਹੋ ਜਿਹੇ ਡੀਸੀ ਜਿਹੜੇ ਮਿਲੇ ਨੇ ਜਿਹੜੇ ਲੋਕਾਂ ਦੀ ਵਾਕਿਆ ਜਿਹੜੀ ਸੁਣਵਾਈ ਕਰਦੇ ਹੈ। ਕੋਈ ਬੜਾ ਕਿਉਂ ਮੇਰੇ ਸਾਹਮਣੇ ਪੰਜਾਬ 'ਚ ਐਸਾ ਪਹਿਲਾ ਕੇਸ ਹੋਏਗਾ ਜਿਹੜਾ ਐਵੋ ਜਿਹੇ ਐਕਸੀਡੈਂਟ ਦਾ ਮੁਆਵਜ਼ਾ ਬਿਲਕੁਲ ਜਿਹੜਾ ਹੈ ਪੰਜਾਬ ਦਾ ਪਹਿਲਾ ਕੇਸ ਹੈ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਪੀ ਅਗਰ ਕਿਸੇ ਦੀ ਫੈਮਿਲੀ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਵੀ ਆਪਣਾ ਜ਼ਿਲ੍ਹੇ ਦੇ ਵਿੱਚ ਹੋਇਆ ਹੋ ਇਵਨ ਕਿ ਡੈਥ ਜੇ ਕੋਈ ਬਚ ਗਿਆ ਹੋ ਕੁਝ ਕਿਸਮ ਤੇ ਇਹਦੇ ਨਾਲ ਤੇ ਜੇ ਕੋਈ ਇੰਜਰੀ ਹੋਈ ਹੈ ਕੋਈ ਗੰਭੀਰ ਜ਼ਖਮੀ ਹੋਇਆ ਉਹਦਾ ਵੀ ਮੁਆਵਜ਼ਾ ਤਕਰੀਬਨ ਮੇਰੇ ਖਿਆਲ 2 ਲੱਖ ਦੇ ਕਰੀਬ ਜਿਹੜਾ ਵਾ ਉਹ ਪੰਜਾਬ ਸਰਕਾਰ ਦਿੰਦੀ ਆ ਉਹ ਸਾਨੂੰ ਸੰਪਰਕ ਕਰ ਸਕਦਾ ਅਸੀਂ ਉਹਨਾਂ ਨੂੰ ਰਸਤਾ ਵੀ ਦੱਸ ਸਕਦੇ ਆ ਅਸੀਂ ਸੰਘਰਸ਼ ਵੀ ਜਿਹੜਾ ਮਿੱਤ ਸਕਦੇ ਉਹਨਾਂ ਦੀ ਉਧ ਦੇ ਦੂਜੇ ਪਾਸੇ ਰਾਸ਼ਟਰੀ ਗਊ ਸੰਘ ਦੇ ਰਾਸ਼ਟਰਪਤੀ ਡਾਕਟਰ ਰੋਮਨ ਮਹਿਰਾ ਨੇ ਦੱਸਿਆ ਕਿ ਸੁਲਬ अरोड़ा ਆਪਣੇ ਕੰਮ ਤੋਂ ਵਾਪਸ ਪਰਤ ਰੇਸਨ ਜਦੋਂ ਅਚਾਨਕ ਸੜਕ ਉੱਤੇ ਇੱਕ ਗਾਂ ਨਾਲ ਟੱਕਰ ਹੋਣ ਕਾਰਨ ਉਨ੍ਹਾਂ ਦੀ ਥਾਂ ਤੇ ਹੀ ਮੌਤ ਹੋ ਗਈ ਫਿਲਹਾਲ ਡੀਸੀ ਮੈਡਮ ਦੇ ਯਤਨਾਂ ਦੇ ਨਾਲ ਹੀ ਇਹ ਮੁਆਵਜ਼ਾ ਅੱਜ ਪੀੜਤ ਪਰਿਵਾਰ ਨੂੰ ਮਿਲ ਸਕਿਆ ਹੈ ਸਰ ਮੇਰਾ ਨਾਮ ਮਾਰਿਸ਼ਾ ਹੈ 1 ਸਾਲ ਪਹਿਲੇ ਮੇਰੇ ਹਸਬੰਦ ਦੀ ਡੈਥ ਹੋਈ ਸੀਗੀ ਗਾਂ ਦੇ ਅੱਗੇ ਆਂਦੇ ਨਾਲ ਅਸੀਂ ਉਦੋਂ ਦੀ ਇੱਕ ਫਾਈਲ ਲਗਾਈ ਸੀਗੀ ਮੁਆਵਜ਼ੇ ਲਈ ਤੇ ਅੱਜ ਉਹ ਮੁਆਵਜ਼ੇ ਦੀ ਅਮਾਉਂਟ ਸਾਡੇ ਮੇਰੇ ਖਾਤੇ ਚ ਆ ਗਈ ਹੈ ਤੇ ਅਸੀਂ ਦੀਸੀ ਮੈਮ ਦਾ ਥੈਂਕਸ ਕਰਨਾ ਹੈ ਤੇ ਮੈਂ ਕਿੰਨਾ ਕੈਫਰ ਲਾਣਾ ਪਿਆ ਯਾਨੀ ਕਿ ਬਹੁਤ ਸਨ ਜੋ ਨੂੰ ਤੁਸੀਂ ਉਸ ਸਮੇਂ ਸੱਟੇ ਤੇ ਪੈਸੇ ਆਏ ਸਰ ਐਫਰਟਸ ਤੇ ਅਸੀਂ ਬਹੁਤ ਲਗਾਏ ਨੇ 1 ਸਾਲ ਦਾ ਅਸੀਂ ਬਹੁਤ ਸੰਘਰਸ਼ ਕੀਤਾ ਵਾ ਕਿਉਂਕਿ ਮੇਰੇ ਹਸਬੰਦੀ ਦਾ 2022 2024 ਚ ਹੋਈ ਸੀ ਜੁਲਾਈ ਦੇ ਵਿੱਚ ਤੇ ਅੱਜ ਸਾਡੀ ਫਾਈਲ ਪਾਸ ਹੋ ਕੇ ਸਾਡੇ ਅਕਾਊਂਟ ਚ ਪੈਸੇ ਆਏ ਨੇ ਸਾਰੇ ਟਾਈਮ ਤੇ ਸੰਘਰਸ਼ ਚ ਸਾਡਾ ਡਾਕਟਰ ਰੋਹਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵਾ ਤੇ ਡੀਸੀ ਮੈਮ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ ਅੱਜ ਉਹ ਥੈਂਕਸਫੁਲ ਹਾਂ ਬਿਲਕੁਲ ਅੱਜ ਉਹਨਾਂ ਦਾ ਥੈਂਕਸ ਕਰਨਾ ਹੈ ਕਿਉਂਕਿ ਉਹਨਾਂ ਨੇ ਸਾਡੀ ਕੁਝ ਸੈਸ਼ਨ ਵਾਈ ਕੀਤੀ ਜੀ ਮੇਰਾ ਨਾਮ ਸੰਜੀਤ ਸੰਧਾ ਹੈ ਜੀ ਪੀਪਲ ਇੱਕ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਸੀ ਇਹਨਾਂ ਦਾ ਨਾਮ ਬਣਾ ਗਿਆ ਹਸਬੰਦੇ ਦੀ ਡੈਥ ਹੋ ਗਈ ਸੀ ਔਰ ਅੱਜ ਇਹਨਾਂ ਦੇ ਕੋਲ ਜੀ ਵਿੱਚ 5 ਲੱਖ ਰੁਪਏ ਜਿਹੜਾ ਉਹ ਆ ਗਿਆ ਤੇ ਅਸੀਂ ਉਸ ਦੇ ਤਬਿਆਤ ਉਹ ਤੇ ਅੱਜ ਅਹੀ ਡੀਸੀ ਮੈਂ ਆਉਣਾ ਹੈ ਡੀਚੈਂਜ ਕਰਨਾ ਐਸੇ ਕਿਦਾਂ ਦੇਖਦੇ ਹਾਂ ਕਿਉਂਕਿ ਪੰਜਾਬ 'ਚ ਐਸਾ ਬੇਲੀਵਰੀ ਹੋਇਆ ਕਿ ਕਿਸੇ ਜਿੰਦਗੀ ਅਤੇ ਆਪੇ ਕਾਪਟਾ ਹਾਂ ਜੀ ਇਹ ਸਿਰਫ ਸਾਰਾ ਸ਼ੇਅਰ ਜਿਹੜਾ ਹੈ ਡਾਕਟਰ ਰੋਣ ਮਹਿਰਾ ਜੀ ਨੂੰ ਜਾਂਦਾ ਹੈ ਜਿਨ੍ਹਾਂ ਨੇ ਬਹੁਤ ਯੋਰ ਲਾਇਆ ਅਸੀਂ ਇਹਨਾਂ ਦੇ ਨਾਲ ਖੜੇ ਸੀ ਪੰਜਾਬ ਵਾਸੀ ਕੀ ਕਹਿੰਦਾ ਹੈ ਕਿ ਅਗਰ ਕਿਸੇ ਸਰ ਹੀ ਕੋਈ ਆਂਦਾ ਹੈ ਕਰੀਬ ਪਰਿਵਾਰ ਆਂਦਾ ਹੈ ਉਹ ਐਫਰਟ ਕਰਨੀ ਪੈਂਦਾ ਸਾਡੇ ਨਾਲ ਸੰਬੰਧ ਕਰਨ ਲਈ ਡਾਕਟਰ ਰੋਣ ਮਹਿਰਾ ਜੀ ਦਾ ਨੰਬਰ ਹਰ ਜਗ੍ਹਾ ਤੇ ਉੱਤੇ ਹੈਗਾ ਨਾਬ ਲੈਵਲ ਤੇ ਉਤੇ ਰਹਿਣਾ ਹੈ ਪੂਰਾ ਸਹਿਯੋਗ ਕੀਤਾ ਜਾਏਗਾ ਪੂਰਾ ਸਹਿਯੋਗ ਕੀਤਾ ਜਾਏਗਾ ਦੱਸ دیਏ ਕਿ ਗਾਂ ਨਾਲ ਪੈਚ ਦੱਸ دیਏ ਕਿ ਆਵਾਰਾ ਪਸ਼ੂਆਂ ਦੇ ਨਾਲ ਹੁਣ ਤੱਕ ਕਿੰਨੇ ਹੀ ਲੋਕ ਆਪਣੀ ਜਾਨ ਗਵਾ ਬੈਠੇ ਨੇ ਸੜਕ ਉਤੇ ਆਵਾਰਾ ਪਸ਼ੂ ਆਏ ਦਿਨ ਘੁੰਮਦੇ ਨੇ ਔਰ ਇਹਨਾਂ ਦੇ ਟੱਕਰ ਦੇ ਨਾਲ ਕਈ ਵੱਡੇ ਹਾਦਸੇ ਵਾਪਰੇ ਨੇ ਔਰ ਕਈ ਲੋਕ ਆਪਣੀ ਜਾਨ ਗਵਾ ਬੈਠੇ ਨੇ ਅਜਿਹਾ ਹੀ ਕੁਝ ਇਸ ਪਰਿਵਾਰ ਦੇ ਨਾਲ ਵੀ ਹੋਇਆ ਪਰ ਇਸ ਪਰਿਵਾਰ ਨੇ ਹਿੰਮਤ ਨਹੀਂ ਹਾਰੀ ਲਗਾਤਾਰ ਇਸ ਪਰਿਵਾਰ ਵੱਲੋਂ ਲਗਾਤਾਰ ਇਸ ਪਰਿਵਾਰ ਵੱਲੋਂ 1 ਸਾਲ ਤੱਕ ਭੁਖ ਹੜਤਾਲ ਉੱਥੇ ਬੈਠੇ ਰਹੇ ਔਰ ਅੱਜ ਇਹਨਾਂ ਦੇ ਖਾਤੇ ਵਿੱਚ 5 ਲੱਖ ਰੁਪਏ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਗਿਆ ਹੈ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ ਅੰਮ੍ਰਿਤਸਰ ਕੇਸਰੀ